ਬਹੁਤ ਧੰਨਵਾਦ।
ਤੁਸੀਂ ਕੀ ਸਾਰੀਆਂ ਪਾਰਟੀਆਂ ਦੇ ਚੋਣ ਮੈਨੀਫੈਸਟੋ ਪੜ੍ਹੇ?
ਨਹੀਂ ਜੀ।
ਅਸੀਂ ਜੀ ਲਗਭਗ ਜਿੰਨੀਆਂ ਵੀ ਪਾਰਟੀਆਂ ਮੈਦਾਨ ਦੇ ਵਿੱਚ ਨਿੱਤਰੀਆਂ ਨੇਗੀਆਂ, ਸਾਰਿਆਂ ਦਾ ਚੋਣ ਮੈਨੀਫੈਸਟੋ ਦੇਖਿਆ।
ਨਹੀਂ, ਮੈਨੀਫੈਸਟੋ ਤੋਂ ਕੀ ਪੜ੍ਹਨਾ, ਸਾਨੂੰ ਤਾਂ ਚਲੋ ਅੱਜ ਦੀ ਜਨਰੇਸ਼ਨ ਦੇ ਹਿਸਾਬ ਨਾਲ ਜਿੰਨਾ ਕੁ ਪਤਾ ਉਸ ਹਿਸਾਬ ਨਾਲ ਤਾਂ।
ਕਿਸੇ ਵੀ ਪਾਰਟੀ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਚੋਣ ਮੈਨੀਫੈਸਟੋ ਦੇ ਵਿੱਚ।
ਪੜ੍ਹੇ ਆ ਜੀ।
ਸਭ ਤੋਂ ਪਹਿਲੀ ਸਮੱਸਿਆ ਲਈ ਕਿਹੜਾ ਸਵਾਲ ਕਰੇ ਲੋਕ ਸਭਾ ਜਾ ਕੇ?
ਸਭ ਤੋਂ ਪਹਿਲਾਂ ਤਾਂ ਹੈਲਥ।
ਪਹਿਲਾਂ ਤਾਂ ਲੁਧਿਆਣੇ ਦੇ ਵਿੱਚ ਜਿਹੜੀ ਸਾਡੀ ਇੰਡਸਟਰੀ ਆ, ਇਹਨੂੰ ਜੋ ਬਿਜਲੀ ਦੀਆਂ ਕੀਮਤਾਂ ਨੇਗੀਆਂ, ਇਹਦੇ ਵਿੱਚ ਛੋਟ ਹੋਣੀ ਚਾਹੀਦੀ ਆ।
ਜੀ, ਇੱਕ ਤੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਆਪਣਾ ਦਰਿਆ ਆਪਣਾ ਵਧੀ ਜਾ ਰਿਹਾ, ਦੇਖੋ ਉਹਦੇ ਤੇ ਤਾਂ ਉਹ 'ਤੇ ਲਗਾਮ ਲੱਗਣੀ ਚਾਹੀਦੀ।
ਲੁਧਿਆਣੇ ਦੇ ਵਿੱਚ ਇੱਕ ਤਾਂ ਸਾਰਿਆਂ ਨਾਲੋਂ ਵੱਡਾ ਮਸਲਾ ਟ੍ਰੈਫਿਕ ਦਾ ਜੀ।
ਕਿ ਜਿਹੜੀ ਰਾਜਨੀਤੀ ਰਹੀ ਹੈ ਹੁਣ ਤੱਕ, ਜੋ ਦੇਖਣ ਜਾ ਇੱਕ ਦੂਜੇ ਦੀ ਦੂਸ਼ਣਬਾਜ਼ੀ ਦੀ ਰਹੀ ਹੈ, ਮੁੱਦੇ ਗਾਇਬ ਰਹੇ ਨੇ।
ਦੇਖੋ ਚੋਣ, ਮੈਂ ਤੁਹਾਨੂੰ ਦੱਸਦਾ ਚੋਣ ਮੈਨੀਫੈਸਟੋ ਕਿਉਂ ਨਹੀਂ ਪੜ੍ਹਦੇ, ਕਿਉਂਕਿ 100% 'ਚ ਝੂਠ ਹੀ ਲਿਖਿਆ ਜਾਂਦਾ। ਜਿੱਥੋਂ ਤੱਕ ਸਾਡੀ ਇੰਨੇ ਸਾਲਾਂ ਦੇ ਵਿੱਚ ਮੰਨ ਜਾਓ ਕਿ ਇਹਨਾਂ ਨੇ ਸਿਰਫ ਲੋਕਾਂ ਨੂੰ ਰੁਝੇਵੇਂ ਦੇਣੇ ਹੁੰਦੇ ਆ, ਲਾਲਚ ਦੇਣੇ ਹੁੰਦੇ ਆ, ਕੰਮ ਉਹ 'ਤੇ ਕੋਈ ਨਹੀਂ ਕਰਦਾ।
ਤੇ ਨੌਜਵਾਨ ਲੋਕਤੰਤਰ ਤੋਂ ਫੈਡ ਅਪ ਹੋ ਰਿਹਾ ਹੈ, ਇਹ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਸੱਚਾਈ ਹੈ ਜੀ। ਦੇਖੋ ਜੀ, ਬੇਰੋਜ਼ਗਾਰੀ ਬਾਰੇ ਤਾਂ ਕੋਈ ਪਾਰਟੀ ਗੱਲ ਨਹੀਂ ਕਰਦੀ।
ਜਿਵੇਂ ਜਿਵੇਂ ਹੁਣ ਲੀਡਰ ਪਾਰਟੀਆਂ ਬਦਲੀ ਜਾਂਦੇ ਨੇ, ਪਹਿਲਾਂ ਇੱਕ ਵਰਕਰ ਹੁੰਦਾ, ਉਹਨੂੰ ਆਪਣੇ ਲੀਡਰ 'ਤੇ ਉਮੀਦ ਹੁੰਦੀ ਹੈ ਵੀ ਅਸੀਂ ਇਹਨੂੰ ਵੋਟਾਂ ਪਾਈਆਂ, ਚੁਣ ਕੇ ਭੇਜਿਆ, ਸਾਡੀਆਂ ਉਮੀਦਾਂ 'ਤੇ ਖਰਾ ਉਤਰੇ। ਸ਼ਾਮ ਨੂੰ ਪਤਾ ਲੱਗਦਾ ਉਹਦੇ ਪਾਰਟੀ ਦੇ ਜਿਹੜੇ ਨਾਲ ਸੱਜੇ ਖੱਬੇ ਬੈਠੇ ਹੁੰਦੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਇਹ ਕਿਹੜੀ ਪਾਰਟੀ ਦੇ ਵਿੱਚ ਜਾ ਰਿਹਾ। ਸ਼ਾਮ ਨੂੰ ਪਤਾ ਲੱਗਦਾ ਵੀ ਫਲਾਨੀ ਪਾਰਟੀ ਜੁਆਇਨ ਕਰ। ਉਹਦੇ ਨਾਲ ਨੌਜਵਾਨ ਵੀ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ ਅਤੇ ਉਹਨਾਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ।
ਜਿੰਨਾ ਚਿਰ ਸੈਂਟਰ ਗੌਰਮੈਂਟ ਜਾਂ ਸਾਡੀ ਸਰਕਾਰਾਂ ਜਾਂ ਸੁਪਰੀਮ ਕੋਰਟ ਇਹਨੂੰ ਇੱਕ ਲਾਅ ਨਹੀਂ ਬਣਾਉਂਦੀ ਨਾ ਪੱਕਾ, ਓਨਾ ਚਿਰ ਇਹਨੂੰ ਕਿਸੇ ਨੇ ਨਹੀਂ ਪੜ੍ਹਨਾ।
ਕਿ ਜਿੰਨੀਆਂ ਵੀ ਪਾਰਟੀ ਨੇ, ਇੱਕ ਐਸਾ ਕਾਨੂੰਨ ਬਣਾਓ, ਜਿਹੜਾ ਬੰਦਾ ਪਾਰਟੀ ਬਦਲ ਕੇ ਆਉਂਦਾ ਉਹਨੂੰ ਘੱਟੋ ਘੱਟ 2-4 ਸਾਲ ਉਹਨੂੰ ਕੋਈ ਪਾਰਟੀ 'ਚ ਸੇਵਾ ਕਰ, ਉਦੋਂ ਬਾਅਦ 'ਚੋਂ ਟਿਕਟਾਂ ਦਿਓ, ਫਿਰ ਦੇਖਦੇ ਹਾਂ ਕਿੰਨੇ ਕੁ ਬੰਦੇ ਪਾਰਟੀਆਂ ਛੱਡ ਕੇ ਜਾਣਗੇ।
ਤੇ ਬੁੱਢੇ ਦਰਿਆ ਦਾ ਸਭ ਤੋਂ ਵੱਡਾ ਜਿਹੜਾ ਸਮੱਸਿਆ ਪੰਜਾਬ 'ਚ, ਜਿੰਨੀਆਂ ਵੀ ਪਾਰਟੀਆਂ ਜਿੰਨੀ ਵਾਰ ਵੀ ਰਾਜ ਕੀਤਾ, ਅੱਜ ਤੱਕ ਉਹਦੇ 'ਤੇ ਕੁਛ ਨਹੀਂ ਬਣਿਆ। ਉਹ ਦਰਿਆ ਜਿਵੇਂ ਪਹਿਲਾਂ ਬਹੁਤ ਵਧੀਆ ਹੀ ਸਾਫ਼ ਸੁਥਰਾ ਪਾਣੀ ਸੀ, ਉੱਦਾਂ ਹੋ ਜਾਵੇ।
ਬੁੱਢੇ ਨਾਲੇ ਨੂੰ ਲੈ ਕੇ ਹੁਣ ਤੱਕ ਬੜੀਆਂ ਸਰਕਾਰਾਂ ਨੇ ਜ਼ੋਰ ਲਾਇਆ ਕਦੀ। ਤੀਸਰਾ ਮਸਲਾ ਸਾਡੀ ਇੰਡਸਟਰੀ ਦਾ, ਕਿਉਂਕਿ ਲੁਧਿਆਣਾ ਇੰਡਸਟਰੀ ਜਿਹੜਾ ਹੁੰਦਾ, ਇੰਡਸਟਰੀ ਦੇ ਲਈ ਕੁਛ ਐਸੀਆਂ ਸਕੀਮਾਂ, ਐਸੀਆਂ ਪਾਲਿਸੀਆਂ ਆਉਣ ਤਾਂ ਜੋ ਲੁਧਿਆਣੇ ਦੀਆਂ ਜਿੰਨੀਆਂ ਵੀ ਇੰਡਸਟਰੀ ਨੇਗੀਆਂ, ਉਹ ਜਾਂ ਬਾਹਰਲੇ ਸੂਬਿਆਂ ਦੇ ਵਿੱਚ ਜਾ ਰਹੀਆਂ ਨੇਗੀਆਂ ਜਾਂ ਬਿਲਕੁਲ ਬੰਦ ਹੋ ਰਹੀਆਂ ਨੇਗੀਆਂ। ਇਹ ਜ਼ਰੂਰ ਅੱਜ ਦੀ ਲੋੜ ਆ ਕਿ ਲੁਧਿਆਣੇ ਦੀ ਇੰਡਸਟਰੀ ਨੂੰ ਬਚਾਉਣਾ।
ਸਭ ਤੋਂ ਵੱਧ ਸਿਹਤ ਸੇਵਾਵਾਂ ਜਿਹੜੀਆਂ ਨਾ ਬਹੁਤ ਜ਼ਰੂਰੀ ਨੇ, ਔਰ ਇੱਥੋਂ ਦੀ ਟ੍ਰੈਫਿਕ ਨੰਬਰ 2 ਤੇ ਨੰਬਰ 3 ਤੇ ਇੰਡਸਟਰੀ ਜਿਹੜੀ ਦਿਨੋਂ ਦਿਨ ਡੁੱਬਦੀ ਜਾ ਰਹੀ ਹੈ। ਇਹ ਦੋ ਤਿੰਨ ਕੰਮ ਜਿਹੜੇ ਨਾ ਬਹੁਤ ਜ਼ਰੂਰੀ ਨੇ, ਜਿਹੜੇ ਉਹ ਉਸ ਉਮੀਦਵਾਰ ਨੂੰ ਸੈਂਟਰ 'ਚ ਜਾ ਕੇ ਉਠਾਉਣੇ ਚਾਹੀਦੇ ਮੁੱਦੇ, ਔਰ ਲੁਧਿਆਣੇ ਵਾਸਤੇ ਵਧੀਆ ਤੋਂ ਵਧੀਆ ਦਿਨ ਰਾਤ ਕੰਮ ਕਰਨਾ ਚਾਹੀਦਾ।
ਬਹੁਤ ਸੋਹਣੇ ਇਹਨਾਂ ਨੇ ਵਿਚਾਰ ਦਿੱਤੇ ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਉਹ ਲੋਕਤੰਤਰ ਤੋਂ ਭੱਜਣ ਨਾ, ਲੋਕਤੰਤਰ ਦੇ ਵਿੱਚ ਰਹਿਣ। ਜੇ ਬੁਰਾਈ ਮਾੜੀ ਹੈ ਤੇ ਚੰਗੇ ਬੰਦਿਆਂ ਦੀ ਚੁੱਪ ਵੀ ਮਾੜੀ ਹੈ, ਇਸ ਲਈ ਚੰਗੇ ਨੌਜਵਾਨਾਂ ਨੂੰ ਲੋਕਤੰਤਰ ਦੇ ਵਿੱਚ ਤੇ ਸਿਆਸਤ ਦੇ ਵਿੱਚ ਅੱਗੇ ਆਉਣਾ ਚਾਹੀਦਾ। ਧੰਨਵਾਦ। ਤੁਸੀਂ ਵੇਖ ਰਹੇ ਹੋ Jujhar Times, ਮੈਂ ਬਲਵਿੰਦਰ ਸਿੰਘ, ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ।